ਬਾਈ, ਜੋ ਆਹ ਛੋਟੀ ਜਿਹੀ ਕੋਠੀ ਤੁਸੀਂ ਦੇਖ ਰਹੇ ਹੋ ਨਾ, ਇਹ ਛੋਟੇ ਪਰਿਵਾਰ ਵਾਸਤੇ ਇੱਕ ਮਹਿਲ ਹੈ। ਸਿੰਗਲ ਪੋਰਸ਼ਨ ਦੀ ਬਹੁਤ ਸੋਹਣੀ ਕੋਠੀ ਹੈ ਇਹ, ਬਹੁਤ ਘੱਟ ਲਾਗਤ ਨਾਲ ਬਣਾਈ ਹੋਈ ਹੈ। ਤੇ ਅਸੀਂ ਬਾਈ ਹੋਰਾਂ ਨਾਲ ਗੱਲ ਕੀਤੀ ਹੈ ਜਿਨ੍ਹਾਂ ਨੇ ਬਣਾਈ ਹੈ ਇਹ, ਤੇ ਕਹਿੰਦੇ ਬਾਈ 1100 ਸਕੁਅਰ ਫੁੱਟ ਹੀ ਹੈ ਸਾਰਾ ਏਰੀਆ ਆਪਣਾ ਇਹ। ਤੇ ਥੱਲੇ ਬਾਈ ਸਾਰੇ ਕਮਰੇ, ਦੋ ਬੈੱਡਰੂਮ ਨੇ ਤੇ ਇੱਕ ਡਰਾਇੰਗ ਰੂਮ ਹੈ ਤੇ ਮੰਨ ਕੇ ਚੱਲੋ ਵਾਸ਼ਰੂਮ ਅਟੈਚ ਹੋਇਆ ਹੋਇਆ ਹੈਗਾ ਬੈੱਡਰੂਮ ਦੇ ਨਾਲ। ਤੇ ਸੀਮਤ ਜਿਹਾ ਏਰੀਆ ਹੈਗਾ, ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ। ਐਵੇਂ ਵੀ ਐਵੇਂ ਨਹੀਂ ਹੈਗਾ ਵੀ ਊਂ ਖਲਾਰਾ ਜਿਹਾ ਨਹੀਂ ਪਾਇਆ ਪਿਆ ਹੁੰਦਾ। ਆਹ ਦੇਖੋ ਪੋਰਚ, ਪੋਰਚ ਵੀ ਕਿੰਨਾ ਖੁੱਲ੍ਹਾ। ਅੰਦਰ ਜਾ ਕੇ, ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਤੁਹਾਨੂੰ ਲੱਗਣਾ ਨਹੀਂ ਹੈਗਾ ਵੀ ਇਹ 1100 ਸਕੁਅਰ ਫੁੱਟ ਹੈ। ਅੰਦਰੋਂ ਲੱਗਦਾ ਵੀ, ਮੈਨੂੰ ਐਂ ਲੱਗਦਾ ਵੀ 1500-1600 ਸਕੁਅਰ ਫੁੱਟ ਹੋਊਗੀ ਆਰਾਮ ਨਾਲ। ਆਹ ਦੇਖੋ ਡਰਾਇੰਗ ਰੂਮ ਬਹੁਤ ਸੋਹਣਾ ਖੁੱਲ੍ਹਾ ਹੈ ਨਾ, ਬਹੁਤ ਸੋਹਣਾ। ਆਹ ਦੇਖ, ਸਫਾਈ ਦੇਖੋ ਵੀਰੇ, ਪਲਾਸਟਰ ਦੀ ਸਫਾਈ ਕਿੰਨੀ ਹੈ, ਪਲਾਸਟਰ ਤੱਕ ਰੈਡੀ ਹੈ ਕੋਠੀ। ਤੇ ਮੰਨ ਕੇ ਵੀ ਸਾਰਾ ਜਿਹੜਾ ਹੁਣ ਤੱਕ ਖਰਚਾ ਆਇਆ ਉਹਦਾ ਬਾਈ ਕਹਿੰਦਾ ਵੀ 8 ਲੱਖ ਰੁਪਈਆ ਹੈ, ਵੀ ਵੱਧ ਤੋਂ ਵੱਧ 2.5 ਲੱਖ ਰੁਪਇਆ, 3 ਲੱਖ ਰੁਪਇਆ ਹੋਰ ਲੱਗ ਕੇ ਵਿੱਚੇ ਜੋੜੀਆਂ ਦਾ ਕੰਮ ਹੋ ਜੂ, ਵਿੱਚੇ ਪੱਥਰ ਦਾ ਕੰਮ ਹੋ ਜੂ, ਟੋਟਲ ਕੰਮ ਹੋ ਜੂ। ਬਿਜਲੀ ਬੁਜਲੀ ਦੀ ਸਾਰੀ ਹੋਈ ਹੋਈ ਹੈ ਫਿਟਿੰਗ। 11 ਤੇ ਜਾਊਗੀ, 11 ਤੋਂ ਨਹੀਂ ਟੱਪਦੀ। ਵੀ ਬਾਈ ਹੈ ਨਾ, ਜਦੋਂ ਆਪਾਂ ਮੰਨ ਕੇ ਚੱਲੋ ਮਕਾਨ ਬਣਾਉਣਾ ਹੁੰਦਾ, ਹਰੇਕ ਬੰਦੇ ਦੇ ਸੁਪਨੇ ਹੁੰਦੇ ਆ, ਤੇ ਬੰਦਾ ਡਰਦਾ ਇਸ ਗੱਲੋਂ ਹੁੰਦਾ ਵੀ ਯਾਰ ਮੈਨੂੰ ਨਾ ਕਈ ਵਾਰੀ ਮਿਸਤਰੀ ਨਾ ਮੇਰੇ ਪੈਸੇ ਬਾਹਲੇ ਲਵਾ ਦੇ, ਜਾਂ ਕੋਈ ਕਿਸੇ ਤੋਂ ਰਾਏ ਲੈਂਦਾ ਵੀ ਯਾਰ ਆਪਾਂ ਅੰਦਾਜ਼ਾ ਜਿਹਾ ਘੱਟ ਲਾਉਂਦੇ ਹਾਂ, ਮਗਰੋਂ ਜਦੋਂ ਚੌੜ ਧੌੜ ਜੇ ਹੋ ਜਾਂਦਾ ਕੰਮ, ਵੀ ਬੰਦੇ ਕੋਲ ਪੈਸਾ ਨਹੀਂ ਰਹਿੰਦਾ ਬਾਈ ਹੈ ਨਾ, ਉਦੋਂ ਬਾਅਦ ਬੰਦਾ ਬਿਲਕਣ ਜੇ ਲੱਗ ਜਾਂਦਾ ਵੀ ਯਾਰ ਮੈਂ ਤਾਂ ਬਾਈ ਵੱਡਾ ਛੇੜਦਾ ਕੰਮ। ਵੀ ਸ਼ੁਰੂ ਤੋਂ ਹੀ ਆਪਾਂ ਏਰੀਆ ਸੀਮਤ ਬਣਾ ਲਈਏ ਜੇ ਛੋਟਾ ਪਰਿਵਾਰ ਹੈ। ਆਹ ਦੇਖੋ, ਇੱਧਰ ਨੂੰ ਦੇਖੋ, ਵਾਸ਼ਰੂਮ ਅੰਦਰ ਅਟੈਚ ਆ ਵੀਰੇ, ਤੇ ਇੱਧਰ ਵੀ ਬੈੱਡਰੂਮ ਆ ਗਿਆ, ਉੱਧਰ ਵੀ ਬੈੱਡਰੂਮ ਆ। ਤੇ ਬਹੁਤ ਸੋਹਣਾ ਨਕਸ਼ਾ ਬਾਈ, ਆਪਣੇ ਤਾਂ ਫਿੱਟ ਆ ਯਾਰ, ਜਮਾਂ ਸਿਰਾ ਗੱਲਬਾਤ ਕਰੀ ਪਈ ਹੈ। ਛੋਟੀ ਫੈਮਿਲੀ ਇਹੋ ਜਿਹੀ ਕੋਠੀ ਬਣਾਇਆ ਕਰੋ, ਮਗਰੋਂ ਨਾਲੇ ਤੰਗ ਨਹੀਂ ਹੁੰਦਾ ਬੰਦਾ ਨਾ। 1000-1100 ਸਕੁਅਰ ਫੁੱਟ ਏਰੀਆ ਖੁੱਲ੍ਹਾ ਹੁੰਦਾ ਬਹੁਤ, ਜੇ ਚਾਰ ਪੰਜ ਜੀਆਂ ਨੇ ਰਹਿਣਾ ਨਾ ਘਰਦਿਆਂ ਨੇ, ਤਾਂ ਇੰਨਾ ਏਰੀਆ ਬਾਈ ਬਹੁਤ ਹੁੰਦਾ ਆਪਣੇ ਵਾਸਤੇ। ਤੇ ਬਾਈ ਉੱਪਰੋਂ ਵੀ ਦਿਖਾਵਾਂਗੇ ਨਾ, ਤੇ ਹਜੇ ਉੱਪਰ ਬਾਈ ਹੋਰੀ ਕਹਿੰਦੇ ਵੀ ਟਾਈਲਾਂ ਟੂਲਾਂ ਹਜੇ ਲਾਉਣ ਵਾਲੀਆਂ ਰਹਿੰਦੀਆਂ ਨੇ। ਆਹ ਦੇਖੋ ਰਸੋਈ, ਰਸੋਈ ਦਾ ਏਰੀਆ ਬਾਈ ਜਮਾਂ ਸੀਮਤ ਹੈਗਾ, ਬਸ ਜਿੰਨਾ ਕੁ ਚਾਹੀਦਾ ਹੈ ਨਾ। ਪੋਰਚ ਬਹੁਤ ਖੁੱਲ੍ਹਾ, ਸੌਰੀ, ਲੌਬੀ ਬਹੁਤ ਖੁੱਲ੍ਹੀ ਆ। ਆਹ ਦੇਖੋ, ਆਪਾਂ ਬਾਹਰ ਨੂੰ ਚੱਲਦੇ ਹਾਂ ਹੁਣ ਤੇ ਤੁਹਾਨੂੰ ਦਿਖਾਵਾਂਗੇ, ਇੱਧਰੋਂ ਉੱਪਰ ਤੋਂ ਵੀ ਦਿਖਾਵਾਂਗੇ ਕੋਠੀ ਹੈ ਨਾ। ਤੇ ਉਹ ਦੇਖੋ ਪੌੜੀਆਂ ਵੀਰੇ ਬਾਹਰੋਂ ਹੀ ਚੜ੍ਹਾਈਆਂ ਬਾਈ ਹੋਰਾਂ ਨੇ। ਉਹੀ ਗੱਲ ਕਹਿੰਦੇ ਵੀ ਜੇ ਬਾਈ ਆਪਾਂ ਕੋਠੀ ਲੌਕ ਕਰਨੀ ਆ, ਅੰਦਰੋਂ ਇੱਕ ਗੇਟ ਤੋਂ ਲੌਕ ਹੋ ਜੂ ਪੋਰਚ ਚੋਂ। ਹੁਣ ਜਦੋਂ ਬਾਈ ਸਿੰਗਲ ਪੋਰਸ਼ਨ ਆ, ਸਿੰਗਲ ਪੋਰਸ਼ਨ ਤਾਂ ਆਪਾਂ ਵਰਤਣੀ ਨਹੀਂ ਕੁਛ, ਆਪਾਂ ਨੀਚੋਂ ਕੋਠੀ ਵਰਤਣੀ ਆ, ਬਾਹਰੋਂ ਕੋਈ ਦਿੱਕਤ ਨਹੀਂ ਹੈਗੀ। ਪੌੜੀਆਂ ਤਾਂ ਬਾਹਰ ਦੀ ਚੜ੍ਹਾਤੀਆਂ ਵੀ ਅੰਦਰੋਂ ਲੌਬੀ ਨਾ ਟਾਈਟ ਰਹੇ, ਲੌਬੀ ਆਪਣੀ ਖੁੱਲ੍ਹੀ ਰਹੇ। ਆ ਜਾਓ, ਆ ਜਾਓ, ਉੱਪਰ ਚੱਲਦੇ ਹਾਂ। ਉੱਪਰ ਆ ਗਏ ਵੀਰੇ, ਤੇ ਆਹ ਦੇਖੋ ਟਾਈਲਾਂ ਹਜੇ ਲਾਈਆਂ ਨਹੀਂ ਹੈਗੀਆਂ। ਤੇ ਬਾਈ ਇਹ ਜ਼ਰੂਰ ਦੱਸਿਓ ਵੀਰ ਬਣ ਕੇ ਕਮੈਂਟਾਂ 'ਚ ਤੁਹਾਨੂੰ ਕਿਵੇਂ ਲੱਗੀ ਕੋਠੀ ਹੈ ਨਾ, ਸਾਨੂੰ ਬਹੁਤ ਪਸੰਦ ਆ ਬਾਈ। ਆਹ ਦੇਖੋ ਉੱਪਰ ਟੈਂਕੀ ਜਿਹੜੀ ਪਾਣੀ ਵਾਲੀ ਧਰਨੀ ਆ ਰਬੜ ਦੀ, ਇਹ ਬਾਈ ਹੋਰਾਂ ਨੇ ਨਾ ਉੱਪਰ ਕਵਰ ਕੀਤੀ ਹੋਈ ਆ, ਪਾਣੀ ਗਰਮੀਆਂ 'ਚ ਵੀ ਗਰਮ ਨਾ ਹੋਵੇ ਤੇ ਠੰਡਾ ਰਵੇ ਹੈ ਨਾ। ਉੱਪਰ ਆਹ ਦੇਖੋ ਜਾਲੀ ਜੂਲੀ ਲਾ ਕੇ ਜਮਾਂ ਸਿਰਾ ਕੀਤਾ ਪਿਆ। ਤੇ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਵੀਰ ਬਣ ਕੇ, ਜਿਵੇਂ ਵੀ ਆਪਣੇ ਪੇਜ ਨੂੰ ਫੋਲੋ ਕਰ ਲਿਓ ਹੈ ਨਾ, ਤੇ ਇਹੋ ਜਿਹੀਆਂ ਕੋਠੀਆਂ ਦਿਖਾਉਂਦੇ ਰਹਾਂਗੇ। ਧੰਨਵਾਦ ਜੀ।